ਹਰਸੀ ਮਨਜੀਤ ਸਿੰਘ ਜੀ ਭਾਈ ਜੀ ਅੱਜ ਤੁਸੀਂ ਸਬਜ਼ੀਆਂ ਜਿਹੜੀਆਂ ਨੇ 13 ਰੁਪਏ ਨੂੰ ਲਾਈਆਂ ਸੀ ਉਸ ਚੀਜ਼ ਦਾ ਖਿਆਲ ਕਿਵੇਂ ਆਂਦਾ ਮਨ ਦੇ ਵਿੱਚ ਇਹ ਖਿਆਲ ਗੁਰਸਾਹਿਬ ਨੇ ਆਪੇ ਖਿਆਲ ਲੈ ਕੇ ਆਏ ਜੀ ਇਹ ਮਨੋਂ ਖਿਆਲ ਆਂਦਾ ਹਰ ਸਾਲ ਜੀ ਗੁਰਸਾਹਿਬ ਆਪੇ ਕਿਰਪਾ ਕਰਦੇ ਆਏ ਕਿੰਨੇ ਸਾਲਾਂ ਤੋਂ ਲਗਾ ਰਹੇ ਹੋ ਇਹ 3 ਸਾਲਾਂ ਤੋਂ ਲਗਾ ਰਹੇ ਹਾਂ ਜੀ ਅਸੀਂ ਕਿੰਨੀਆਂ ਕ ਸਬਜ਼ੀਆਂ ਬਾਈ ਜੀ ਜਿਹੜੀਆਂ ਅੱਜ 13 ਰੁਪਏ ਨੂੰ ਲੱਗੀਆਂ ਇਹ 13 ਸਬਜ਼ੀਆਂ ਹੁੰਦੀਆਂ ਜੀ ਉਹ ਚ ਨਿੰਬੂ ਧੰਨੀਆਂ ਸਭ ਕੁਝ ਹੁੰਦਾ ਹੈ ਮਿਰਚਾਂ ਜੋ ਐਟਮਾ ਸਬਜ਼ੀ ਦੇ ਹੁੰਦੀਆਂ 13 ਸਬਜ਼ੀਆਂ ਉਹ ਫਿਰ ਆਪਾਂ ਲਗਾਣੇ ਆ ਜੀ ਬਾਈ ਜੀ ਮਹਿੰਗਾਈ ਦਾ ਜ਼ਮਾਨਾ ਹੈ ਅ ਬੜਾ ਕੁਝ ਅੱਜ ਕੱਲ 13 ਰੁਪਏ ਚ ਮੈਨੂੰ ਨਹੀਂ ਲੱਗਦਾ ਕਿ ਕੋਈ ਸਬਜ਼ੀ ਤੁਹਾਨੂੰ ਖੁੱਦ ਨੂੰ ਵੀ ਪੈਂਦੀ ਹੋਊਗੀ ਕਿਵੇਂ ਸਭ ਕੁਝ ਮੈਨੇਜ ਕਿਵੇਂ ਕਰਦੇ ਬਸ ਉਹ ਗੁਰਸਬ ਆਪੇ ਕਰ ਲੈਂਦੇ ਜੀ ਉਹਨਾਂ ਦੇ ਹੱਥ ਚ ਹੈ ਉਹਨਾਂ ਨੇ ਕਰਨਾ ਬਸ ਇਹ ਮੈਂ ਨਹੀਂ ਲਾਇਆ ਉਹਨਾਂ ਨੇ ਲਾਇਆ ਹੀ ਲੰਗ ਕਿੰਨੇ ਕਵਜੇ ਤੋਂ ਸ਼ੁਰੂ ਕਰਤਾ ਇਹ 6:30 ਵੇ ਸ਼ੁਰੂ ਹੋ ਜਾਂਦਾ ਜੀ 10 ਵਜੇ ਤੇ ਚੱਲੂਗਾ ਜੀ ਇਹ ਹਰ ਰੋਜ਼ ਵੀ ਐਦਾਂ ਹੀ ਸਬਜ਼ੀ ਮੈਂ ਵੇਚਦਾ ਹਾਂ ਹਰ ਰੋਜ਼ ਵੀ ਇੰਨੀ ਭੀੜ ਹੁੰਦੀ ਹੈ ਜੀ ਮੇਰੇ ਕੋਲ ਅੱਜ ਸਪੈਸ਼ਲ ਨਹੀਂ ਹੈਗੇ ਤੁਸੀਂ ਅੱਗੇ ਵੀ ਆ ਕੇ ਦੇਖ ਸਕਦੇ ਹੋ ਵੀਡੀਓ ਪਰ ਮੈਂ ਬਣਾ ਲਿਓ ਇਹ ਸਪੈਸ਼ਲ ਭੀੜ ਨਹੀਂ ਹੈ ਹਰ ਹਰ ਵਾਰੀ ਵੀ ਇੰਨੀ ਭੀੜ ਹੁੰਦੀ ਹਰ ਰੋਜ਼ ਰੋਜ਼ਾਨਾ ਇੰਨੀ ਰੋਜ਼ਾਨਾ ਇੰਨੀ ਹੁੰਦੀ ਸੀ ਆ ਕੇ ਦੇਖ ਲਿਓ ਭਾਵੇਂ ਰੇਟ ਜਿਹੜੇ ਆਮ ਦੇਣਾ ਚ ਹੁੰਦੇ ਆ ਉਹ ਵੀ ਘੱਟ ਆ ਆਮ ਦੀਨਾਂ ਨਾਲ ਬਜ਼ਾਰ ਨਾਲ ਘੱਟ ਹੋਣਗੇ ਜੀ ਹੂੰ ਜੇ ਬਜ਼ਾਰ ਤੁਹਾਨੂੰ ਜਿਹੜੀ ਚ 80 ਰੁਪਏ ਮਿਲਦੀ ਹੈ ਮੈਂ ਕੋ 50 ਰੁਪਏ ਦੀ ਲੈ ਸਕਦੇ ਹੋ ਭਾਵੇਂ ਬਜ਼ਾਰ ਨੂੰ ਟਰਾਈ ਕਰਕੇ ਫੇਰ ਆ ਸਕਦੇ ਹੋ ਇਹ ਨਹੀਂ ਮੈਂ ਕੰਦਾ ਮੈਂ ਝੂਠ ਬੋਲ ਰਿਹਾ ਵਾਂ ਮੈਂ ਇਹ ਬਜ਼ਾਰ ਨੂੰ ਟਰਾਈ ਕਰਕੇ ਫੇਰ ਆਓ ਬਾਕੀ ਦੇ ਦੁਕਾਨਦਾਰ ਤੁਹਾਡੇ ਨਾਲ ਬਾਤਾਂ ਇਹ ਦੁਕਾਨਦਾਰ ਲੱਗਦੇ ਤਾਂ ਹੈਗੇ ਜੀ ਸਾਰੇ ਲੱਗਦੇ ਆ ਜੀ ਹੁਣ ਕੀ ਕਰ ਸਕਦੇ ਆ ਜੀ ਉਹਨਾਂ ਨੇ ਵੀ ਕਿਹਾ ਤੂੰ ਜਾਇਜ਼ ਕਮਾ ਲਓ ਮੈਂ ਤਾਂ ਕੰਮ ਕੱਲ ਛੱਡਦਾ ਜੀ ਮੇਨ ਤਾਂ ਕੋਈ ਨਹੀਂ ਮੇਰੇ ਬਾਬੇ ਨਾਨੇ ਕੀ ਆਪਣਾ ਕਰਿਆਨੇ ਦਾ ਕੰਮ ਵੀ ਹੈਗਾ ਮੇਰਾ ਮੈਂ ਤਾਂ ਕਹਿੰਦਾ ਇਹ ਨਿਆਇ ਫੈਰਾ ਚੱਕ ਦੇ ਜੀ ਵੀ ਇਹ ਚੀਜ਼ ਸਦਾਸੀ ਵੇਚ ਦੇ ਜੀ ਮੈਂ ਇਹਨਾਂ ਨੂੰ ਕਹਿੰਦਾ ਵੀ ਇਹ ਚੀਜ਼ 40 ਬੇਚ ਲੋ ਜੀ ਤੁਸੀਂ ਖਰਾਬ ਮਲਾ ਕੇ ਤੁਹਾਡੀ 40 ਕਾ ਵੀ ਤੁਹਾਨੂੰ ਪੈਸੇ ਬਚਦੇ ਆ ਜੀ ਇਹ ਨਿਆਇ ਫੈਰਾ ਚੱਕ ਦੇ ਜੀ 13 13 ਦਾ ਫਲਸਫਾ ਕਿੰਨਾ ਸਮਾਂ ਕਾਇਮ ਰੱਖੂੰਗਾ ਇਹ ਬਾਬੇ ਨਾਨਕ ਨੇ ਜਦ ਤੱਕ ਰੱਖਿਆ ਤੇ ਉਦੋਂ ਤੱਕ ਚੱਲੀ ਚੱਲੂਗਾ ਜੀ ਜਦ ਤੱਕ ਗੁਰਸਹਿਬ ਦੀ ਕਿਰਪਾ ਆਈ ਬਾਬੇ ਨਾਨਕ ਦੀ ਕਿਰਪਾ ਹੋਊਗੀ ਪਿੱਛੇ ਥੋੜੀ ਦੇਖ ਰਹੀ ਸੀ ਕਨਫੈਕਚਰੀ ਦੀ ਦੁਕਾਨ ਆ ਉਹਦੇ ਵੀ ਰੇਟ ਘਟਾਉਂਦੇ ਹਾਂਜੀ ਉਹਦੇ ਹੁਣ ਮੈਂ ਦੁਕਾਨ ਤਿਆਰ ਕਰ ਲਈ ਪਰ ਮੇਰੇ ਕੋਲ ਸਮਾਨ ਘੱਟ ਸੀ ਹੁਣ ਥੋੜਾ ਸਮਾਨ ਪਾਉਂਗਾ ਫਿਰ ਉੱਚ 20% ਆਫ ਰੱਖੂੰਗਾ ਜੀ ਠੀਕ ਹੈ ਠੀਕ ਹੈ ਅੰਟੀ ਸੀ ਨਾਮ ਤੁਹਾਡਾ ਮੇਰੇ ਪਰਮਿੰਦਰ ਕੋਲ ਹੈ ਹਾਂ ਥੋੜਾ ਜਿਹਾ ਹਾਂ ਸਮਾਨ ਨਹੀਂ ਹੈ ਉਹ ਕੀ ਲੈਣਾ ਅੱਜ ਮੈਂ ਜਿੰਨੀ ਵੀ ਸਬਜ਼ੀਆਂ ਸਾਗ ਤੋਂ ਲੈ ਕੇ ਗਾਜਰੋ ਤੋਂ ਲੈ ਕੇ ਮੂੜੀਆਂ ਜੋ ਵੀ ਆ ਸਭ ਲੈ ਲਈਆਂ ਕਿੰਨੇ ਰੁਪਏ ਚ ਸਬਜ਼ੀ ਮਿਲ ਰਹੀ ਹੈ 13 ਰੁਪਏ ਸਿਰਫ 13 ਰੁਪਏ ਕੋਈ ਵੀ ਸਬਜ਼ੀ ਆ ਕੋਈ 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 ਨਹੀਂ ਸਾਰੀਆਂ ਸਬਜ਼ੀ 13 ਰੁਪਏ ਅੱਛਾ ਜਿਹੜੀ ਮਰਜ਼ੀ ਲੈ ਹਾਂ ਸਾਰੀ ਤੇ ਤੁਸੀਂ ਕਿੰਨੀਆਂ ਕਿਹੜੀ ਕਿਹੜੀ ਚੀਜ਼ ਲਈ ਪਈ ਆ ਫਿਰ ਮੈਂ ਤਾਂ ਬਹੁਤ ਕੁਝ ਲੈ ਲਿਆ ਜੋ ਵੀ ਆਇਆ ਸਭ ਲੈ ਲਿਆ ਮੈਨੇ ਹਾਂ ਕਿੰਨੇ ਸਾਲਾਂ ਤੋਂ ਇਹ ਲਗਾਤਾਰ ਇਸ ਤਰ੍ਹਾਂ ਹੀ ਇਹ ਕਿੰਨੇ ਸਾਲ ਹੋ ਗਏ 23 ਸਾਲ ਹੋ ਗਏ ਜਦੋਂ ਇਹ ਆਇਆ ਬਹੁਤ ਸਾਲ ਹੋ ਗਏ ਇਹਨੂੰ ਪਾਲਾ ਕਰਦੇ ਨੇ ਸਭ ਕਿੰਨੇ ਵਜੇ ਤੋਂ ਰਾਤ ਖਾਣਾ ਸ਼ੁਰੂ ਹੋ ਜਾਂਦਾ ਹੈ 7 ਵਜੇ ਤੋਂ 12 ਵਜੇ ਤੱਕ ਵੀ 11 ਵਜੇ ਤੱਕ ਵੀ ਕਈ ਵਾਰ ਨੂੰ ਹੁਣ ਤੱਕ 12 ਵਜੇ ਤੱਕ ਬੈਠਾ ਹੀ ਸੱਬੀ ਸਬਜ਼ੀ 13 ਰੁਪਏ ਦੀ ਪਿੱਤਰੀ ਹੈ ਜਾਂ ਹੋਰ ਸਮਾਨ ਨਹੀਂ ਉਹੀ ਦੇ ਰਿਹਾ ਹੈ ਕਈ ਵਾਰੀ ਉਹ ਬਿਸਕੁਟ ਦੇਣਾ ਬਿਸਕੁਟ ਵੀ ਦੇ ਰਿਹਾ ਹੈ ਰਾਤ ਕਹਿ ਰਿਹਾ ਸੀ ਮੈਨੂੰ ਵੀ ਮਕਰੋਨੀ ਜਿਹੜੀ ਉਹ ਵੀ ਇੱਕ ਪੈਕਟ ਫਰੀ ਹੈ ਉਹ ਦੇ ਰਿਹਾ ਨਾਨਕ ਸਾਹਿਬ ਦਾ ਜਿਹੜਾ 13 ਹਾਂ ਉਹਦੇ ਬਾਰੇ ਕੁਝ ਕੀ ਕਹਿਣਾ ਚਾਹੋ ਗੁਰੂ ਨਾਨਕ ਦੇਵ ਜਨਮ ਦਿਨ ਵਾਸਤੇ ਮੈਂ ਹੋਰ ਤਾਂ ਜਿਹਨੇ 13 ਰੁਪਏ ਦਿਓ ਇਹ ਦੇ ਰਹੀ ਹੈ ਉਹਨਾਂ ਨੇ 13 13 ਬੋਲਿਆ ਸੀ ਨਾ ਗੁਰੂ ਨਾਨਕ ਦੇਵ ਜੀ ਨੇ ਕਿ ਉਹ ਇਹਨਾਂ ਭਲਾ ਕਰਦੇ ਸੀ ਉਕਣ ਦਾ ਹੀ ਇਹ ਭਲਾ ਕਰਦਾ ਸਭ ਦੇ ਹਾਂ ਰਿਕਸਾਰ ਉਹੀ ਕਰਦਾ ਬਹੁਤ ਚੰਗਾ ਏ ਇਹਦਾ ਉਹ ਵੀ ਤੇ ਨਹੀਂ ਤੇ ਨਹੀਂ ਬੋਲੀਦਾ ਉਹ ਵੀ ਵਿਚਾਰੇ ਸਬਜੀ ਵੀ ਲੋਕ ਚੱਕ ਕੇ ਲੈ ਜਾਂਦੇ ਆ ਜੇ ਪੈਕਟ ਜਿਹਾ ਇਆਂ ਰੱਖਦੇ ਨੇ ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਪੈਕਟ ਮੇਰਾ ਕੌਣ ਲੈ ਕੇ ਚੱਕੀ ਇਹਨਾਂ ਦਾ ਕੋਈ ਗੱਲ ਨਹੀਂ ਪਰਮਾਤਮਾਏ ਬਸ ਪਰਮਾਤਮਾ